ਗੁਰਬਾਣੀ ਪੜ੍ਹਨ ਨਾਲ ਸਾਡੇ ਕਾਰਜ ਰਾਸ ਹੋ ਜਾਂਦੇ ਨੇ। ਗੁਰਬਾਣੀ ਪੜ੍ਹਨ ਨਾਲ ਸਾਡੀਆਂ ਅਰਦਾਸਾਂ ਪੂਰੀਆਂ ਹੋ ਜਾਂਦੀਆਂ ਨੇ। ਗੁਰਬਾਣੀ ਪੜ੍ਹਨ ਨਾਲ ਸਾਡੇ ਘਰ ਵਿੱਚ ਸੁੱਖ ਆਉਂਦਾ ਹੈ। ਗੁਰਬਾਣੀ ਪੜ੍ਹਨ ਦੇ ਨਾਲ ਸਾਡੇ ਮਨ ਨੂੰ ਸੁੱਖ ਮਿਲਦਾ ਹੈ। ਗੁਰਬਾਣੀ ਪੜ੍ਹਨ ਦੇ ਨਾਲ ਸਾਡਾ ਇਹ ਜਨਮ ਤੇ ਸੁਹੇਲਾ ਹੁੰਦਾ ਹੀ ਹੁੰਦਾ ਹੈ, ਪਿੱਛੇ ਲੰਘਿਆ ਹੋਇਆ ਸਮਾਂ ਵੀ, ਅੱਗੇ ਆਉਣ ਵਾਲਾ ਸਮਾਂ ਵੀ, ਜਨਮ ਜਨਮ ਸਾਡੇ ਸਫਲ ਹੋ ਜਾਂਦੇ ਨੇ। ਤੇ ਫਿਰ ਵੀ ਜੇ ਸਾਧ ਸੰਗਤ ਜੀ ਅਸੀਂ ਬਾਣੀ ਦਾ ਪਾਠ ਨਾ ਕਰੀਏ, ਸੁਣਿਓ ਮੈਂ ਆਪ ਜੀ ਨੂੰ ਇੱਕ ਗੱਲ ਦੱਸਣਾ, ਇੱਕ ਜਾਗਦੀ ਜਿਉਂਦੀ ਮਿਸਾਲ ਹੈ। ਇੱਕ ਨਾ ਗੁਰਬਾਣੀ ਪੜ੍ਹਨ ਵਾਲਾ ਗੁਰਸਿੱਖ ਸੀ, ਉਹਨਾਂ ਨੇ ਆਪਣੇ ਘਰ ਵਿੱਚ ਹੀ ਮਹਾਰਾਜ ਦਾ ਪ੍ਰਕਾਸ਼ ਵੀ ਕੀਤਾ ਹੋਇਆ ਸੀ, ਬੜੀ ਸੰਗਤਾਂ ਨੇ ਕੀਤਾ ਹੁੰਦਾ, ਕਰਨਾ ਵੀ ਚਾਹੀਦਾ, ਜੇ ਕੋਈ ਕਰ ਸਕਦਾ ਉਹ ਕਰੇ, ਹਰ ਕੋਈ ਨਾ ਕਰੇ। ਜਿਹਦੇ ਕੋਲ ਇੱਕ ਵੱਖਰਾ ਕਮਰਾ ਮਹਾਰਾਜ ਵਾਸਤੇ ਹੈ, ਜਿਹਦੇ ਕੋਲ ਸਾਰੀ ਸੇਵਾ ਸੰਭਾਲ ਕਰਨ ਦਾ, ਸਵੇਰ ਦਾ ਸੁਖਾਸਨ, ਸਵੇਰ ਦਾ ਪ੍ਰਕਾਸ਼, ਸ਼ਾਮ ਦਾ ਸੁਖਾਸਨ, ਪਾਠ ਸਿਮਰਨ, ਸਮਾਂ ਕੱਢਣ ਦਾ ਸਮਾਂ ਪੂਰਾ ਹੈ, ਉਹ ਕਰ ਵੀ ਸਕਦਾ, ਉਹਦੇ 'ਚ ਕੋਈ ਮਨਾਹੀ ਨਹੀਂ। ਘਰ ਮਹਾਰਾਜ ਸਰੂਪ ਰੱਖ ਸਕਦੇ ਹੋ, ਮਾਣ ਮਰਿਆਦਾ ਤੇ ਸਤਿਕਾਰ ਪੂਰਾ ਹੋਵੇ, ਪਰ ਇਹ ਸ਼ਰਤ ਹੈ ਬਸ। ਉਹਨੇ ਰੱਖਿਆ ਹੋਇਆ ਸੀ ਤੇ ਪੂਰੀ ਮਾਣ ਸੀ, ਪੂਰਾ ਮਰਿਆਦਾ, ਸਾਰਾ ਕੁਝ ਪੂਰਾ ਸੀ। ਬੇਟੀ ਸੀ ਉਹਦੀ, ਇੱਕੋ ਇੱਕ ਬੇਟੀ, ਪੈਸਾ ਵੀ ਬਹੁਤ ਸੀ, ਅਮੀਰ ਵੀ ਬਹੁਤ ਸੀ, ਰਿਸ਼ਤਾ ਕਰ ਦਿੱਤਾ ਉਸਨੇ। ਬੱਚੀ ਦਾ ਰਿਸ਼ਤਾ ਕੀਤਾ। ਜਦੋਂ ਜਿਸ ਦਿਨ ਕਰਨ ਗਏ ਨਾ, ਤੇ ਅੱਗੇ ਮੁੰਡੇ ਵਾਲਿਆਂ ਨਾਲ ਬੈਠ ਕੇ ਗੱਲਬਾਤ ਚੱਲ ਰਹੀ। ਉਹ ਕਹਿੰਦੇ ਜੀ ਕਿਸ ਤਰ੍ਹਾਂ ਫਿਰ ਕੀ ਲੈਣਾ ਦੇਣਾ, ਕੀ ਕੁਛ ਹੈ ਸਾਰਾ ਕੁਝ। ਉਹ ਕਹਿੰਦੇ ਜੀ, ਮੁੰਡੇ ਵਾਲੇ ਵੀ ਚੰਗੇ ਸਨ, ਵਧੀਆ ਸਨ, ਪੈਸੇ ਵਾਲੇ ਸਾਰਾ। ਉਹ ਕਹਿੰਦੇ ਜੀ ਸਾਰਾ ਕੁਝ ਹੈ ਸਾਡੇ ਕੋਲ, ਲੈਣ ਦੇਣ ਆਪਾਂ ਕੀ ਕਰਨਾ, ਛੱਡੋ ਪਰਾਂ। ਖੁਸ਼ ਹੋ ਗਿਆ, ਪ੍ਰਸੰਨ ਹੋ ਗਿਆ ਵੀ ਚਲੋ ਚੰਗੀ ਗੱਲ ਹੈ, ਵੀ ਸੋਚ ਚੰਗੀ ਹੈ। ਗੱਲ ਲੈਣ ਦੇਣ ਦੀ ਨਹੀਂ ਹੁੰਦੀ, ਗੱਲ ਸੋਚ ਦੀ ਹੁੰਦੀ ਹੈ। ਮਾੜੇ ਤੋਂ ਮਾੜਾ ਵੀ ਧੀ ਆਪਣੀ ਨੂੰ ਕੁਝ ਨਾ ਕੁਝ ਤੇ ਦੇ ਕੇ ਹੀ ਤੋਰਦਾ, ਪਰ ਗੱਲ ਉੱਥੇ ਸੋਚ ਦੀ ਹੁੰਦੀ ਹੈ ਵੀ ਅਗਲਿਆਂ ਦੀ ਸੋਚ ਬੰਦੇ ਦੀ ਕਿੱਥੇ ਕੁ ਤੱਕ ਹੈ। ਉਹ ਕਹਿੰਦੇ ਜੀ ਛੱਡੋ ਪਰਾਂ, ਪਰਮਾਤਮਾ ਨੇ ਸਾਰਾ ਕੁਝ ਦਿੱਤਾ ਹੈ, ਬਹੁਤ ਕੁਝ ਹੈ, ਆਪਾਂ ਲੈਣ ਦੇਣ ਕੀ ਕਰਨਾ, ਇਹ ਤਾਂ ਐਵੇਂ ਹੀ ਬਣੇ ਨੇ, ਛੱਡ ਦਿੱਤਾ ਉਹਨਾਂ ਨੇ ਇਸ ਚੀਜ਼ ਨੂੰ। ਫਿਰ ਕਹਿੰਦੇ ਜੀ ਹੋਰ ਕੋਈ ਗੱਲਬਾਤ, ਹੋਰ ਕੋਈ ਮੰਗ ਹੋਏ? ਕਹਿੰਦੇ ਵੀ ਤੁਸੀਂ ਸੇਵਾ ਕਰਦੇ ਹੋ, ਜੋ ਬਰਾਤ ਸੱਜਣ ਆਏਗਾ, ਜੋ ਆਣਗੇ, ਸੇਵਾ ਕਰਦੇ ਹੋ। ਕਹਿੰਦੇ ਬਿਲਕੁਲ ਸੇਵਾ ਅਸੀਂ ਕਰਾਂਗੇ, ਜ਼ਰੂਰ ਕਰਾਂਗੇ, ਦੱਸੋ ਕਿਸ ਤਰ੍ਹਾਂ ਦੀ ਸੇਵਾ, ਕੀ ਕੁਛ, ਕਿਸ ਤਰ੍ਹਾਂ। ਉਹਨਾਂ ਨੇ ਨਾ ਦੋ ਮੰਗਾਂ ਰੱਖ ਦਿੱਤੀਆਂ ਜੀ ਬਰਾਤ ਦੀ ਸੇਵਾ ਦੇ ਵਿੱਚ। ਸੁਣਿਓ ਮੰਗਾਂ ਕਿਹੜੀਆਂ। ਪਹਿਲੀ ਮੰਗ ਉਹਨਾਂ ਨੇ ਰੱਖੀ ਵੀ ਸ਼ਰਾਬ ਸਾਡੇ ਪੀਣ ਵਾਲੇ ਬੜੇ ਬੰਦੇ ਨੇ, ਸ਼ਰਾਬ ਖੁੱਲੀ ਚੱਲਣੀ ਚਾਹੀਦੀ, ਖੁੱਲੀ ਵਰਤਣੀ ਚਾਹੀਦੀ ਹੈ। ਦੂਸਰਾ, ਮਾਸ ਖਾਣ ਵਾਲੇ, ਮੀਟ ਖਾਣ ਵਾਲੇ ਸਾਡੇ ਉਹ ਵੀ ਬੜੇ ਰਿਸ਼ਤੇਦਾਰ ਨੇ, ਉਹ ਵੀ ਖੁੱਲਾ ਚੱਲਣਾ ਚਾਹੀਦਾ, ਹੋਰ ਸਾਨੂੰ ਕੁਝ ਨਹੀਂ ਚਾਹੀਦਾ। ਇਹ ਦੋ ਚੀਜ਼ਾਂ ਪੂਰੀਆਂ ਖੁੱਲੀਆਂ ਵਰਤਣ, ਬਾਕੀ ਜਿਹੜੇ ਵੈਜ ਖਾਣ ਵਾਲੇ ਨੇ ਉਹਨਾਂ ਵਾਸਤੇ ਉਸ ਚੀਜ਼ ਦਾ ਪ੍ਰਬੰਧ ਕਰ ਦਿਓ, ਜਿਹੜੇ ਨਾਨ ਵੈਜ ਵਾਲੇ ਉਹਨਾਂ ਦਾ ਉਸ ਵਾਸਤੇ ਫੁੱਲ ਪ੍ਰਬੰਧ ਕਰ ਦਿਓ। ਉਹ ਬੰਦੇ ਦਾ ਫਿਕਰਾਂ 'ਚ ਪੈ ਗਿਆ, ਚਿੰਤਾ 'ਚ ਪੈ ਗਿਆ ਵੀ ਮੈਂ ਤੇ ਅੰਮ੍ਰਿਤਧਾਰੀ ਹਾਂ, ਮਹਾਰਾਜ ਦਾ ਸਰੂਪ ਘਰ ਰੱਖਿਆ। ਉਹਨੇ ਉੱਥੇ ਥੋੜਾ ਕਿਹਾ ਵੀ ਦੇਖ ਲਓ, ਜੇ ਇਹ ਚੀਜ਼ਾਂ ਤੇ ਮੈਂ ਨਹੀਂ ਕਰ ਸਕਦਾ, ਜੇ ਤੁਸੀਂ ਮੰਨਦੇ ਹੋ ਤਾਂ ਦੇਖ ਲਓ, ਕਿਉਂਕਿ ਸਾਰਾ ਕੁਝ ਪੱਕ ਠੱਕ ਹੋ ਚੁੱਕੀ ਸੀ, ਇਹ ਬਾਅਦ ਦੀਆਂ ਗੱਲਾਂ ਫਿਰ ਹੋ ਰਹੀਆਂ ਨੇ। ਕਹਿੰਦਾ ਚਲੋ ਕੋਈ ਨਹੀਂ, ਮੈਂ ਦੇਖਾਂਗਾ, ਸੋਚਾਂਗਾ। ਘਰ ਗਿਆ, 3-4 ਦਿਨ ਬਤੀਤ ਹੋ ਗਏ, 3-4 ਦਿਨ ਇਸੇ ਚਿੰਤਨ ਵਿੱਚ ਲੰਘ ਗਏ ਕਿ ਮਨਾ ਮੈਂ ਹੁਣ ਕੀ ਕਰਾਂ।
ਹੁਣ ਰਿਸ਼ਤਾ ਨਹੀਂ ਛੱਡ ਸਕਦਾ ਬੰਦਾ। ਕਈ ਵਾਰੀ ਇਸ ਤਰ੍ਹਾਂ ਹੋ ਜਾਂਦਾ ਕਿ ਰਿਸ਼ਤਾ ਕੀਤਾ ਹੋਇਆ ਸਾਰਾ ਕੁਝ ਨਹੀਂ ਪਿੱਛੇ ਹਟਿਆ ਜਾ ਸਕਦਾ। ਸਮਾਜ ਸਾਰਾ ਕੁਝ ਦੇਖਣਾ ਪਰਖਣਾ ਪੈਂਦਾ ਹੈ, ਬੱਚਿਆਂ ਦੀ ਖੁਸ਼ੀ ਜਾਂ ਧੀ ਧਿਆਣੀ ਸਾਰਾ ਕੁਝ ਦੇਖਣਾ ਪੈਂਦਾ ਵੀ ਦੁਨੀਆ ਪਰ ਬੜੀਆਂ ਗੱਲਾਂ ਬਣਾਉਂਦੀ ਵੀ ਇਹ ਕੀ ਹੋ ਗਿਆ, ਕਿਉਂ ਰਿਸ਼ਤਾ ਛੁੱਟ ਗਿਆ। ਅਸਲ ਕਾਰਨ ਕੋਈ ਨਹੀਂ ਦੇਖਦਾ, ਬਸ ਗੱਲ ਬਣਾਉਣ ਵਾਲੇ ਬਣਾ ਲੈਂਦੇ। ਬੜਾ ਸੋਚਦਾ, ਬੜਾ ਸੋਚਦਾ, ਮੈਂ ਕੀ ਕਰਾਂ। ਸੋਚ ਵਿਚਾਰ ਕੇ ਨਾ ਚਾਰ ਪੰਜ ਰਿਸ਼ਤੇਦਾਰ ਆਪਣੇ ਖਾਸ-ਖਾਸ ਇਕੱਠੇ ਕਰਕੇ ਨਾ ਦੂਜੀ ਵਾਰੀ ਫਿਰ ਜਾਂਦਾ ਉਹਨਾਂ ਦੇ ਘਰ। ਮਿਲਦੇ ਨੇ, ਬੈਠਦੇ ਨੇ, ਚਾਹ ਪਾਣੀ ਨਾਸ਼ਤਾ ਕਰਦੇ ਨੇ। ਉਹ ਫਿਰ ਨਾ ਬੇਨਤੀ ਕਰਦਾ, ਕਹਿੰਦੇ ਜੀ ਦੇਖੋ ਮੈਂ ਨਾ ਅੰਮ੍ਰਿਤ ਛਕਿਆ, ਘਰ ਮਹਾਰਾਜ ਦਾ ਸਰੂਪ ਹੈ ਤੇ ਮੇਰੀ ਬੇਨਤੀ ਹੈ। ਕਹਿੰਦੇ ਦੱਸੋ ਕੀ ਬੇਨਤੀ ਹੈ? ਕਹਿੰਦੇ ਵੀ ਜੇ ਉਹ ਦੋ ਚੀਜ਼ਾਂ ਤੁਸੀਂ ਕਹੀਆਂ ਨੇ ਉਹ ਨਾ ਅਸੀਂ ਪੂਰੀਆਂ ਕਰੀਏ, ਵੀ ਹੋਰ ਜੋ ਤੁਸੀਂ ਕਹੋ ਉਹ ਅਸੀਂ ਵਰਤਾਨ ਨੂੰ ਤਿਆਰ ਹਾਂ, ਜੋ ਚੀਜ਼ ਦੁਨੀਆ ਦੀ ਖਾਣ ਪੀਣ ਦੀ ਸਾਰੀ, ਪਰ ਇਹ ਦੋ ਚੀਜ਼ਾਂ ਮੀਟ ਤੇ ਸ਼ਰਾਬ ਸਾਡਾ ਮਨ ਨਹੀਂ ਮੰਨ ਰਿਹਾ ਮੇਰਾ। ਤੇ ਉਹਨਾਂ ਦਾ ਕਹਿੰਦੇ ਵੀ ਨਹੀਂ ਨਹੀਂ, ਇਹ ਚੀਜ਼ਾਂ ਤੁਹਾਨੂੰ ਅਸੀਂ ਪਹਿਲੇ ਦਿਨ ਕਹੀਆਂ, ਇਹ ਤਾਂ ਸਾਨੂੰ ਚਾਹੀਦੀਆਂ ਨੇ, ਸਾਨੂੰ ਦਾਜ ਦੇ ਕੋਈ ਲਾਲਚ ਨਹੀਂ, ਸਾਡੇ ਰਿਸ਼ਤੇਦਾਰ ਕੀ ਕਹਿਣਗੇ, ਇਸ ਤਰ੍ਹਾਂ ਕਿਉਂ ਕੀ। ਉਹਨਾਂ ਮੰਨੇ ਨਹੀਂ। ਦੂਜੀ ਵਾਰ ਵੀ ਵਾਪਸ ਆ ਗਏ ਸਾਰੇ ਰਿਸ਼ਤੇਦਾਰ ਜਿਹੜੇ ਗਏ ਸਨ, ਨਿਰਾਸ਼ ਹੋ ਕੇ ਆ ਗਏ, ਉਦਾਸ ਹੋ ਕੇ। ਭਾਗ ਜਦੋਂ ਜਾਗਣ ਨਾ, ਜਦੋਂ ਗੁਰੂ ਤੇ ਭਰੋਸਾ ਹੋਵੇ, ਗੁਰੂ ਦੀ ਬਾਣੀ ਅਸੀਂ ਪੜ੍ਹਦੇ ਹੋਈਏ, ਜਦੋਂ ਸਾਡਾ ਮਨ ਸੱਚਾ ਹੋਏ, ਗੁਰੂ ਮਹਾਰਾਜ ਸਾਨੂੰ ਕਦੇ ਡੋਲਣ ਨਹੀਂ ਦੇਣਗੇ। ਮਹਾਰਾਜ ਕਦੇ ਸਾਡੀ ਪਿੱਠ ਨਹੀਂ ਲੱਗਣ ਦੇਣਗੇ, ਕਦੇ ਵੀ। ਤੁਸੀਂ ਭਰੋਸਾ ਰੱਖ ਕੇ ਦੇਖੋ ਮਹਾਰਾਜ ਤੇ ਕਦੇ ਵੀ। ਖਾਸ ਕਰਕੇ ਜਿੱਥੇ ਮਾਣ ਮਰਿਆਦਾ ਦੀ ਗੱਲ ਆ ਜਾਂਦੀ ਹੈ ਨਾ, ਉੱਥੇ ਤੇ ਫਿਰ ਗੁਰੂ ਸਾਹਿਬ ਆਪ ਬਹਾਲ ਕਰਾ ਲੈਂਦੇ ਨੇ ਮਾਣ ਮਰਿਆਦਾ ਨੂੰ, ਜੇ ਸਾਡਾ ਮਨ ਪੂਰਾ ਸੱਚਾ ਹੈ, ਮਨ ਪੂਰਾ ਹੋਏ, ਮਨ ਖਰਾ ਹੋਵੇ। ਤੇ ਸਾਧ ਸੰਗਤ ਜੀਓ, ਭਾਗ ਜਾਗੇ, ਇੱਕ ਐਸਾ ਸਿੱਖ ਮਿਲ ਗਿਆ, ਇੱਕ ਐਸਾ ਸੱਜਣ ਮਿਲ ਗਿਆ ਜੀਵਨ ਵਾਲਾ। ਉਹਨੇ ਸਹਿਜ ਸੁਭਾਈ ਪੁੱਛ ਲਿਆ, ਕਹਿੰਦੇ ਭਾਈ ਸਿੱਖਾ ਕੀ ਫਿਕਰ ਦੇ ਵਿੱਚ ਪਿਆ ਹੈ, ਕੀ ਗੱਲ ਹੈ, ਕਰਜ਼ਾ ਕੁਰਜ਼ਾ ਹੀ ਟੈਨਸ਼ਨ ਹੈ, ਫਿਕਰ ਹੈ, ਧਨ ਨਹੀਂ, ਨੌਕਰੀ ਨਹੀਂ, ਕੀ ਹੈ? ਕਹਿੰਦਾ ਜੀ ਕਰਜ਼ਾ ਕੋਈ ਨਹੀਂ, ਮੈਂ ਤੇ ਕਰੋੜਾਂਪਤੀ ਹਾਂ, ਮੇਰੀ ਤੇ ਬੜੀ ਆਲੀਸ਼ਾਨ ਕੋਠੀ ਹੈ, ਬਹੁਤ ਪੈਸਾ, ਗੱਡੀਆਂ, ਕਾਰਾਂ, ਕਿਸੇ ਚੀਜ਼ ਦੀ ਕਮੀ ਨਹੀਂ। ਕਹਿੰਦਾ ਫਿਰ ਤੇਰੇ ਚਿੰਤਾ ਸਿਰ ਤੇ ਤੇ ਮੱਥਾ ਇੰਜ ਲੱਗਣ ਦਿਆ, ਚਿਹਰਾ ਇੰਜ ਲੱਗਣ ਦਿਆ ਵੀ ਪਤਾ ਨਹੀਂ ਕਿੱਡੀ ਕੁ ਚਿੰਤਾ ਚ ਡੁੱਬਿਆ। ਉਹਨੇ ਫਿਰ ਸਾਰੀ ਗੱਲ ਦੱਸੀ। ਕਹਿੰਦਾ ਸੁਣੋ ਫਿਰ, ਮੇਰੇ ਘਰ ਮਹਾਰਾਜ ਦਾ ਪ੍ਰਕਾਸ਼ ਹੈ, ਮੈਂ ਬਾਣੀ ਪੜ੍ਹਨ ਵਾਲਾ ਹਾਂ ਤੇ ਮੈਂ ਆਪਣੀ ਬੱਚੀ ਦਾ ਵਿਆਹ ਰੱਖਿਆ ਤੇ ਉਹ ਮੁੰਡੇ ਵਾਲਿਆਂ ਮੰਗ ਕਰ ਲਈ, ਉਹ ਆਪ ਤੇ ਇੰਨਾ ਜ਼ਿਆਦਾ ਖਾਂਦੇ ਪੀਂਦੇ ਨਹੀਂ, ਪਰ ਉਹਨਾਂ ਨੇ ਰਿਸ਼ਤੇਦਾਰਾਂ ਵਾਸਤੇ ਮੰਗ ਕਰ ਲਈ ਵੀ ਸ਼ਰਾਬ ਪਿਆਈ ਜਾਏ ਤੇ ਮੀਟ ਖਵਾਇਆ ਜਾਏ, ਤੇ ਮੈਂ ਇਹ ਕਰ ਨਹੀਂ ਸਕਦਾ, ਨਾ ਰਿਸ਼ਤਾ ਛੱਡ ਸਕਦਾ, ਨਾ ਇਹ ਮੰਗ ਪੂਰੀ ਕਰ ਸਕਦਾ, ਦੁਬਿਧਾ 'ਚ ਫਸ ਗਿਆ, ਮੈਂ ਕੀ ਕਰਾਂ? ਕਹਿੰਦੇ ਗੁਰੂ ਨੂੰ ਆਖਿਆ, ਫਿਰ ਗੁਰੂ ਤੋਂ ਸਹਾਇਤਾ ਮੰਗੀ, ਗੁਰੂ ਤੋਂ ਮਦਦ ਮੰਗੀ? ਕਹਿੰਦਾ ਗੁਰੂ ਤੋਂ ਗੁਰੂ ਸਹਾਇਤਾ? ਕਹਿੰਦੇ ਨਹੀਂ। ਕਹਿੰਦੇ ਕਿਉਂ ਨਹੀਂ ਮੰਗੀ ਫਿਰ? ਤੇਰੇ ਘਰ ਗੁਰੂ ਸਾਹਿਬ ਨੇ, ਮਹਾਰਾਜ ਤੇਰੇ ਘਰ ਨੇ, ਤੂੰ ਬਾਣੀ ਪੜ੍ਹਦਾ ਹੈ, ਤੂੰ ਗੁਰੂ ਅੱਗੇ ਕਿਉਂ ਨਹੀਂ ਅਰਦਾਸ ਕੀਤੀ? ਮਹਾਰਾਜ ਤੇਰੇ ਆਪ ਸਹਾਇਤਾ ਕਰਨਗੇ। ਕਹਿੰਦੇ ਕਿਵੇਂ ਕਰਾਂ, ਕੀ ਕਰਾਂ ਫਿਰ? ਕਹਿੰਦੇ ਗੁਰਬਾਣੀ ਦਾ ਪਾਠ ਕਿਹੜਾ ਕਰ? ਕਹਿੰਦੇ ਜੀ ਰੋਜ਼ ਨਿਤਨੇਮ ਕਰਦਾ। ਕਹਿੰਦੇ ਫਿਰ ਇੱਕ ਕੰਮ ਕਰੀਂ, ਅੱਜ ਇਸ਼ਨਾਨ ਕਰਕੇ ਨਿਤਨੇਮ ਕਿੰਨੇ ਵਜੇ ਕਰਨਾ? ਕਹਿੰਦਾ ਜੀ ਮੈਂ 5 ਵਜੇ, ਕਦੇ 6 ਵਜੇ। ਕਹਿੰਦੇ ਗਲਤ ਟਾਈਮ, ਬਦਲ।
3 ਵਜੇ ਉੱਠ, 3 ਵਜੇ ਉੱਠ ਕੇ ਇਸ਼ਨਾਨ ਪਾਣੀ ਕਰਕੇ ਪ੍ਰਕਾਸ਼ ਕਰ, ਨਿਤਨੇਮ ਕਰ, ਨਿਤਨੇਮ ਤੋਂ ਬਾਅਦ ਸੁਖਮਨੀ ਸਾਹਿਬ ਦਾ ਪਾਠ ਕਰ ਪੂਰਾ, ਤੇ ਸੁਖਮਨੀ ਸਾਹਿਬ ਦਾ ਪਾਠ ਕਰਕੇ ਫਿਰ ਮਹਾਰਾਜ ਅੱਗੇ ਅਰਦਾਸ ਕਰ, ਸਤਿਗੁਰੂ ਅੱਗੇ ਅਰਦਾਸ ਕਰ। ਫਿਰ ਸਤਿਗੁਰੂ ਦੇ ਅੱਗੇ ਜੋ ਅਰਦਾਸ ਕਰ ਵੀ ਮਹਾਰਾਜ ਆ ਮੇਰੇ ਅੱਗੇ ਮੁਸ਼ਕਲ ਆ ਰਹੀ ਹੈ, ਇਹਦਾ ਹੱਲ ਕਰੋ। ਤੇ ਫਿਰ ਤੀਜੀ ਵਾਰ ਮੇਰੇ ਕਹਿਣ ਤੇ ਜਾ ਉਹਨਾਂ ਦੇ ਘਰ। ਫਿਰ ਇੱਕ ਵਾਰੀ ਪਹਿਲਾਂ ਗਏ ਸੀ, ਇੱਕ ਵਾਰੀ ਦੂਜੀ ਵਾਰੀ ਗਏ ਰਿਸ਼ਤੇਦਾਰਾਂ ਨੂੰ ਲੈ ਕੇ, ਹੁਣ ਕਹਿੰਦੇ ਗੁਰੂ ਸਾਹਿਬ ਨੂੰ ਲੈ ਕੇ ਜਾ ਨਾਲ। ਮਹਾਰਾਜ ਨੂੰ ਤੇ ਨਾਲ ਨਹੀਂ ਲਿਜਾ ਰਿਹਾ ਤੂੰ, ਗੁਰੂ ਸਾਹਿਬ ਨੂੰ ਨਾਲ ਲੈ ਕੇ ਜਾ। ਇਹ ਸਾਨੂੰ ਸਿੱਖਣਾ ਚਾਹੀਦਾ ਹੈ। ਅਸੀਂ ਵੀ ਆਉਂਦੇ ਹਾਂ ਨਾ ਕਈ ਵਾਰੀ ਮਹਾਰਾਜ ਅੱਗੇ ਅਰਦਾਸ ਕਰਦੇ ਹਾਂ, ਮਹਾਰਾਜ ਨੂੰ ਕਹੀਏ ਮਹਾਰਾਜ ਸਾਡੇ ਅੰਗ ਸੰਗ ਰਹੋ, ਮਹਾਰਾਜ ਸਾਡੇ ਨਾਲ ਰਹੋ, ਫਿਰ ਸਾਡਾ ਕਦੇ ਮਾੜਾ ਹੋਏਗਾ ਹੀ ਨਹੀਂ। ਕਈ ਵਾਰੀ ਵਿਆਹ ਸ਼ਾਦੀਆਂ ਦੇ ਕਾਰਡ ਨਹੀਂ ਅਸੀਂ ਮਹਾਰਾਜ ਨੂੰ ਦੇਣ ਵਾਸਤੇ ਆਉਂਦੇ। ਬੜੀ ਚੰਗੀ ਗੱਲ ਹੈ, ਸਾਡੇ ਪਰਿਵਾਰ, ਸਾਡੇ ਬੱਚੇ, ਸਾਡੇ ਸਿੱਖ ਸਤਿਕਾਰ ਕਰਦੇ ਨੇ ਮਹਾਰਾਜ ਦਾ। ਸਭ ਤੋਂ ਪਹਿਲਾ ਕਾਰਡ ਆਪਾਂ ਗੁਰੂ ਘਰ ਦਾ ਕੱਢਨੇ ਆ। ਅਸੀਂ ਗੁਰਦੁਆਰਾ ਸਾਹਿਬ ਦਾ ਨਾਮ ਲਿਖਦੇ ਹਾਂ ਵੀ ਗੁਰੂ ਘਰ ਜਾਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ, ਇਸ ਤਰ੍ਹਾਂ ਲਿਖ ਕੇ ਧੰਨ ਗੁਰੂ ਨਾਨਕ ਸਾਹਿਬ ਜੋ ਲਿਖ ਕੇ ਅਸੀਂ ਸਭ ਤੋਂ ਪਹਿਲਾ ਕਾਰਡ ਮਹਾਰਾਜ ਦੇ ਲੈ ਕੇ ਆਉਂਦੇ ਹਾਂ, ਫਿਰ ਕਿਤੇ ਦੂਜਾ ਜਾਂਦੇ ਹਾਂ। ਪਰ ਸੰਗਤ ਜੀ ਹੁਣ ਸੁਣਿਓ ਥੋੜਾ ਧਿਆਨ ਨਾਲ, ਅਸੀਂ ਕਦੀ ਆਖਿਆ ਵੀ ਮਹਾਰਾਜ ਜੀ ਆਇਓ ਸਾਡੇ ਵਿਆਹ 'ਚ, ਬਸ ਕਾਰਡ ਦੇ ਕੇ ਹੀ ਚਲੇ ਜਾਣਾ? ਅਸੀਂ ਕਿਸੇ ਦੇ ਘਰ ਕਾਰਡ ਦੇਈਏ ਤੇ ਉਹਨੂੰ ਕਹਿੰਦੇ ਆ ਨਾ ਵੀ ਲਓ ਜੀ ਕਾਰਡ, ਬੱਚੇ ਦਾ ਵਿਆਹ ਰੱਖਿਆ, ਆਉਣਾ ਹੈ ਜ਼ਰੂਰ, ਟਾਈਮ ਨਾਲ ਆ ਜਿਓ। ਅਸੀਂ ਕਿੰਨਾ ਬਾਰ-ਬਾਰ ਕਹਿੰਦੇ ਆ ਟਾਈਮ ਨਾਲ ਆ ਜਿਓ, ਲੇਟ ਨਾ ਹੋਇਓ, ਬਰਾਤ ਦਾ ਟਾਈਮ ਹੈ, ਬਰਾਤ ਪਹੁੰਚ ਜਾਣੀ ਹੈ, ਕਿਤੇ ਤੁਸੀਂ ਲੇਟ ਆਵੋ। ਕਿੰਨਾ ਕਹਿੰਦੇ ਆ ਅਸੀਂ ਪਿਆਰ ਨਾਲ, ਗੁੱਸੇ ਨਾਲ, ਹਰ ਤਰ੍ਹਾਂ ਕਹਿੰਦੇ ਆ ਵੀ ਆਉਣਾ ਹੀ ਆਉਣਾ ਤੁਸੀਂ। ਤੇ ਮਹਾਰਾਜ ਨੂੰ ਅਸੀਂ ਕਾਰਡ ਦੇ ਕੇ ਤੁਰ ਜਾਂਦੇ ਆ, ਮਹਾਰਾਜ ਨੂੰ ਕਹਿੰਦੇ ਨਹੀਂ ਮਹਾਰਾਜ ਆਇਓ। ਚਲੋ ਕਹਿ ਵੀ ਦਿੱਤਾ, ਕਹਿਣ ਤੋਂ ਬਾਅਦ ਫਿਰ ਸਾਨੂੰ ਸਿਸਟਮ ਮਾਹੌਲ ਉੱਥੇ ਦਾ ਉਹੋ ਜਿਹਾ ਬਣਾਉਣਾ ਪਏਗਾ ਵੀ ਮਹਾਰਾਜ ਆ ਸਕਣ। ਇਹ ਨਾ ਹੋਵੇ ਵੀ ਗੁਰੂ ਘਰ ਆ ਕੇ ਅਸੀਂ ਕਹਿ ਤਾ ਵੀ ਮਹਾਰਾਜ ਆਇਓ, ਕਾਰਡ ਦੇ ਕੇ ਸਾਰਾ ਕੁਝ, ਤੇ ਉੱਥੇ ਅੱਗੇ ਅਸੀਂ ਮਾਫ ਕਰਿਓ ਮੀਟ ਸ਼ਰਾਬ ਚਲਾਇਆ, ਤੇ ਮਹਾਰਾਜ ਫਿਰ ਇਹੋ ਜਿਹੀ ਥਾਂ ਤੇ ਆਉਣਗੇ? ਦਿਓ ਜਵਾਬ ਸੰਗਤ ਜੀ, ਆਉਣਗੇ ਫਿਰ ਮਹਾਰਾਜ ਜੀ ਇਹੋ ਜਿਹੀ ਥਾਂ ਤੇ ਜਿੱਥੇ ਆਹ ਕੁਝ ਚੱਲਦਾ ਹੋਏ, ਜਿੱਥੇ ਮਨਮਤ ਚੱਲਦੀ ਹੋਏ? ਫਿਰ ਸਾਡੀ ਅਰਦਾਸ ਦਾ ਕੀ ਅਰਥ ਨਿਕਲੇਗਾ, ਕੀ ਮਾਇਨੇ ਨਿਕਲਣਗੇ? ਮਹਾਰਾਜ ਨੂੰ ਕਹਿ ਤਾ ਆਇਓ, ਮਹਾਰਾਜ ਦੇ ਹਿਸਾਬ ਨਾਲ ਫਿਰ ਸਿਸਟਮ ਬਣਾਉਣਾ ਪਏਗਾ। ਮਹਾਰਾਜ ਤੇ ਉੱਥੇ ਹੀ ਆਉਂਦੇ ਨੇ ਜਿੱਥੇ ਪੂਰਾ ਸੁਚਮਤਾ, ਮਰਿਆਦਾ ਤੇ ਸਾਰਾ ਕੁਝ ਗੁਰਮਤ ਦੇ ਅਨੁਸਾਰ ਹੋਵੇ, ਉੱਥੇ ਆਉਂਦੇ ਨੇ। ਤੇ ਉਹਨੇ ਸਾਧ ਸੰਗਤ ਜੀ ਗੱਲ ਮੰਨ ਲਈ, ਉਹਦੀ ਗੱਲ ਮੰਨ ਲਈ। ਸਵੇਰੇ ਉੱਠਿਆ 3 ਵਜੇ, ਉੱਠ ਕੇ ਇਸ਼ਨਾਨ ਪਾਣੀ ਕਰਕੇ ਇੱਕ ਪ੍ਰਕਾਸ਼ ਕੀਤਾ, ਘਰੇ ਹੀ ਸੀ ਮਹਾਰਾਜ ਸਰੂਪ, ਪ੍ਰਕਾਸ਼ ਕੀਤਾ, ਪੰਜ ਬਾਣੀਆਂ ਦਾ ਪਾਠ ਕੀਤਾ, ਪੰਜ ਬਾਣੀਆਂ ਦਾ ਰੋਜ਼ ਕਰਦਾ ਹੀ ਸੀ। ਉਸ ਤੋਂ ਬਾਅਦ ਸੁਖਮਨੀ ਸਾਹਿਬ ਦਾ ਪਾਠ ਸਾਰਾ ਸੰਪੂਰਨ ਕਰਕੇ ਫਿਰ ਅਰਦਾਸ ਕੀਤੀ ਮਹਾਰਾਜ ਅੱਗੇ, ਸਤਿਗੁਰੂ ਤੁਹਾਡੀ ਬੱਚੀ ਹੈ, ਆਪਣੀ ਬੱਚੀ ਹੈ, ਉਹਦਾ ਰਿਸ਼ਤਾ ਕੀਤਾ ਹੈ। ਸਤਿਗੁਰੂ ਜੀ ਆਹ ਅੜਚਨ ਆ ਰਹੀ ਹੈ, ਮੁੰਡੇ ਵਾਲਿਆਂ ਨੇ ਆਹ ਦੋ ਮੰਗਾਂ ਰੱਖੀਆਂ ਨੇ ਮੀਟ ਔਰ ਸ਼ਰਾਬ ਦੀ, ਇਹ ਮੈਂ ਸਤਿਗੁਰੂ ਤੁਹਾਡਾ ਸਿੱਖ ਹਾਂ ਪੂਰੀ ਨਹੀਂ ਕਰ ਸਕਦਾ, ਅੱਜ ਮੈਂ ਤੀਜੀ ਵਾਰ ਉਹਨਾਂ ਨਾਲ ਗੱਲਬਾਤ ਕਰਨ ਜਾਣਾ ਹੈ, ਕਿਰਪਾ ਕਰੋ ਆਓ ਮੇਰੇ ਨਾਲ ਚੱਲੋ ਸਤਿਗੁਰੂ ਮਹਾਰਾਜ, ਤੇ ਇਹ ਮੁਸ਼ਕਲ ਦਾ ਤੁਸੀਂ ਹੀ ਹੱਲ ਕਰਵਾਉਣਾ, ਸਤਿਗੁਰੂ ਜੀ ਨਾਲ ਚੱਲੋ, ਅੰਗ ਸੰਗ ਰਿਓ। ਅਰਦਾਸ ਕੀਤੀ, ਅਰਦਾਸ ਕਰਕੇ ਇਕੱਲਾ ਹੀ ਤੁਰ ਗਿਆ। ਅੱਜ ਕੋਈ ਰਿਸ਼ਤੇਦਾਰ ਨਹੀਂ ਲੈ ਕੇ ਗਿਆ, ਕੋਈ ਸੱਜਣ ਮਿੱਤਰ ਨਹੀਂ ਲੈ ਕੇ ਗਿਆ, ਕੋਈ ਦੋਸਤ ਨਹੀਂ ਲੈ ਕੇ ਗਿਆ, ਮਹਾਰਾਜ ਜੀ ਨਾਲ ਨੇ, ਸਤਿਗੁਰੂ ਨਾਲ ਨੇ। ਮਹਾਰਾਜ ਨੂੰ ਅੰਗ ਸੰਗ ਜਾਣਨਾ ਵੀ ਪੈਂਦਾ, ਇਕੱਲਾ ਇਹ ਨਹੀਂ ਵੀ ਕਹੀਏ ਵੀ ਮਹਾਰਾਜ ਮੇਰੇ ਨਾਲ ਨੇ, ਅੰਗ ਸੰਗ ਜਾਣਨਾ ਵੀ ਪੈਂਦਾ ਹੈ। ਅਸੀਂ ਡਰਦੇ ਹੀ ਨਹੀਂ, ਅਸੀਂ ਭਉ ਹੀ ਨਹੀਂ ਰੱਖਦੇ। ਪਹਿਲਾਂ ਕਿਸੇ ਵੇਲੇ ਅਸੀਂ ਕਹਿੰਦੇ ਹੁੰਦੇ ਸਾਂ ਵੀ ਗੁਰੂ ਘਰ, ਗੁਰੂ ਦੇ ਦਰ ਤੋਂ ਦੁਨੀਆ ਡਰਦੀ ਹੈ। ਅੱਜ ਕੱਲ੍ਹ ਤੇ ਗੁਰੂ ਦੇ ਦਰ ਤੋਂ ਵੀ ਨਹੀਂ ਡਰਦੀ, ਤੇ ਇੰਨਾ ਜ਼ਿਆਦਾ ਕਲਯੁਗ ਦਾ ਪ੍ਰਤਾਪ ਵੱਧ ਗਿਆ ਕਿ ਗੁਰੂ ਦੇ ਕੋਲ ਖੜ ਕੇ ਬੰਦਾ ਝੂਠ ਬੋਲੀ ਜਾਂਦਾ ਹੈ। ਕਿਸੇ ਵੇਲੇ ਤੇ ਕਿਹਾ ਜਾਂਦਾ ਹੁੰਦਾ ਸੀ ਨਾ, ਕਿਸੇ ਨੇ ਕੋਈ ਮਾੜਾ ਕੰਮ ਕਰਨਾ, ਉਹਨੂੰ ਕਹਿ ਦੇਣਾ ਵੀ ਚੱਲ ਗੁਰੂ ਘਰ ਜਾ ਕੇ ਆਹ ਗੱਲ ਕਹਿ ਦੇ, ਤੇ ਦੁਨੀਆ ਮੰਨ ਜਾਣਾ ਵੀ ਠੀਕ ਹੈ, ਗੁਰੂ ਘਰ ਉਹਨੇ ਜਾ ਕੇ ਕਹਿ ਤਾ ਵੀ ਮੈਂ ਚੋਰੀ ਨਹੀਂ ਕੀਤੀ, ਤੇ ਮੰਨ ਲਓ ਨਹੀਂ ਕੀਤੀ। ਜੇ ਅਗਲੇ ਨੇ ਕਹਿਣਾ ਵੀ ਨਹੀਂ ਮੈਂ ਨਹੀਂ ਜਾਂਦਾ, ਫਿਰ ਸਮਝ ਲੈਣਾ ਵੀ ਇਹਦੇ 'ਚ ਖੋਟ ਹੈ। ਅੱਜ ਕੱਲ੍ਹ ਇੰਨਾ ਕਲਯੁਗ ਵੱਧ ਗਿਆ, ਲੋਕੀ ਇਹ ਚੀਜ਼ਾਂ ਵੀ ਖਤਮ ਹੀ ਹੋ ਗਈਆਂ, ਕਿਉਂਕਿ ਇੰਨਾ ਝੂਠ ਲੋਕਾਂ ਨੇ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਵੀ ਬੋਲ ਦਿੱਤਾ, ਮਹਾਰਾਜ ਨੂੰ ਵੀ ਇਸਤੇਮਾਲ ਕੀਤਾ। ਆਪਾਂ ਆਮ ਬੰਦਿਆਂ ਦੀ ਤੇ ਗੱਲ ਛੱਡੋ ਸਾਧ ਸੰਗਤ ਜੀ, ਵੱਡੇ ਵੱਡੇ ਲੀਡਰਾਂ ਨੇ ਹੱਥ 'ਚ ਗੁਟਕੇ ਸਾਹਿਬ, ਪੋਥੀਆਂ ਸੈਂਚੀਆਂ ਫੜ ਫੜ ਕੇ ਕਸਮਾਂ ਖਾ ਲਈਆਂ ਝੂਠੀਆਂ। ਇਦੂ ਵੱਧ ਕਲਯੁਗ ਕੀ ਹੋਏਗਾ? ਮਹਾਰਾਜ ਦਾ ਇਸਤੇਮਾਲ ਇਹਨਾਂ ਚੀਜ਼ਾਂ, ਗਲਤ ਚੀਜ਼ਾਂ ਵਾਸਤੇ ਸਤਿਗੁਰੂ ਮਹਾਰਾਜ ਜੀ ਨੇ ਇੱਦਾਂ ਕਸਮਾਂ, ਇੱਦਾਂ ਸਾਰਾ ਕੁਝ ਕਰਕੇ ਮਹਾਰਾਜ ਨੇ ਤੇ ਇਹਨਾਂ ਚੀਜ਼ਾਂ ਨੂੰ ਫਿਰ ਹੁਕਮ ਦੇ ਵਿੱਚ ਹੀ ਸ਼ਾਮਲ ਕਰ ਦਿੱਤਾ ਵੀ ਭਾਈ ਕਿਸੇ ਦੀ ਕਸਮ ਤੇ ਵਿਸ਼ਵਾਸ ਹੀ ਨਾ ਕਰੋ, ਭਰੋਸਾ ਹੀ ਨਾ ਕਰੋ ਕਿਸੇ ਦੀ ਖਾਧੀਆਂ ਕਸਮਾਂ ਤੇ, ਬਿਲਕੁਲ ਨਹੀਂ। ਸਤਿਗੁਰੂ ਮਹਾਰਾਜ ਜੀ ਨੇ ਤੇ ਅਨੰਦਪੁਰ ਸਾਹਿਬ ਦੇ ਕਿਲ੍ਹੇ ਦੇ ਵਿੱਚ ਵੀ ਸਿੱਖਾਂ ਨੂੰ ਆਖਿਆ ਸੀ ਕਿ ਇਹ ਝੂਠੀਆਂ ਕਸਮਾਂ ਨੇ, ਇਹਨਾਂ ਦੀ ਨਾ ਕਰੋ ਭਰੋਸਾ। ਹਿੰਦੂਆਂ ਨੇ ਗਊ ਦੀ ਕਸਮ ਖਾਧੀ, ਮੁਸਲਮਾਨਾਂ ਆਪਣੇ ਕੁਰਾਨ ਸ਼ਰੀਫ ਦੀ ਕਸਮ ਖਾਧੀ। ਮਹਾਰਾਜ ਕਹਿੰਦੇ ਨਾ ਕਰੋ ਭਰੋਸਾ, ਕਸਮਾਂ ਤੇ ਨਹੀਂ ਕਰਨਾ ਚਾਹੀਦਾ, ਕਰ ਲਿਆ ਫਿਰ ਵੀ। ਤੇ ਫਿਰ ਆਪ ਜੀ ਨੂੰ ਪਤਾ ਹੀ ਕੀ ਹੋਇਆ, ਤੇ ਗੁਰੂ ਤੇ ਭਰੋਸਾ ਰੱਖ ਕੇ ਉਹ ਸਿੱਖ ਚਲਾ ਗਿਆ, ਘਰ ਗਿਆ, ਉਹਨਾਂ ਨੇ ਸਵਾਗਤ ਕੀਤਾ ਵੀ ਆਓ ਬੈਠੋ, ਚਾਹ ਪਾਣੀ ਛਕਿਆ, ਬੈਠੇ ਗੱਲਬਾਤ ਕਰਨ ਲੱਗ ਗਏ। ਹੌਲੀ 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 ਗੱਲਬਾਤ ਕਰਦਿਆਂ ਕਰਦੇ ਕਹਿੰਦੇ ਜੀ ਮੈਂ ਨਾ ਇੱਕ ਗੱਲ ਕਰਨ ਆਇਆ ਸਾਂ ਤੁਹਾਡੇ ਨਾਲ। ਜਦੋਂ ਇੰਨੀ ਮੂੰਹ ਤੋਂ ਗੱਲ ਕੱਢੀ ਨਾ, ਉਹਨਾਂ ਨੇ ਆਪਣੇ ਆਪ ਹੀ ਕਹਿ ਦਿੱਤਾ, ਉਹ ਸਿੱਖ ਦੀ ਗੱਲ ਮੂੰਹੋਂ ਪੂਰੀ ਨਿਕਲੀ ਨਹੀਂ, ਕਹਿੰਦੇ ਜੀ ਛੱਡੋ, ਤੀਜੀ ਵਾਰ ਤੁਸੀਂ ਆ ਗਏ ਹੋ, ਕਹਿੰਦੇ ਅਸੀਂ ਆਪੇ ਦੇਖ ਲਾਂਗੇ, ਜੋ ਕਰਨਾ ਹੋਇਆ ਕਰ ਲਾਂਗੇ, ਨਹੀਂ ਕਹਿੰਦਾ ਪਰਾਂ ਜਾਣ ਰਿਸ਼ਤੇਦਾਰ। ਐਸਾ ਮਤ ਪ੍ਰਵਿਰਤ ਕਰ ਦਿੱਤੀ ਗੁਰੂ ਸਾਹਿਬ ਮਹਾਰਾਜ ਜੀ ਨੇ, ਤੇ ਉਹਨਾਂ ਦੇ ਮੂੰਹ ਤੋਂ ਮਹਾਰਾਜ ਨੇ ਕਢਵਾਤਾ। ਕਹਿੰਦੇ ਸਾਨੂੰ ਆਪ ਨੂੰ ਇੰਨੇ ਦਿਨ ਤੋਂ ਅਸੀਂ ਸੋਚਾਂ ਵਿੱਚ ਪਏ ਹਾਂ, ਆਪ ਇੰਨੇ ਦਿਨ 'ਚ ਫਿਕਰਾਂ 'ਚ ਪਏ ਹਾਂ, ਸਾਡੇ ਮਨ 'ਚ ਚਿੰਤਨ ਚੱਲ ਰਿਹਾ ਵੀ ਅਸੀਂ ਇੱਕ ਗੁਰੂ ਦੇ ਸਿੱਖ ਨਾਲ ਇਸ ਤਰ੍ਹਾਂ ਉਹਨੂੰ ਕਹਿ ਰਹੇ ਹਾਂ ਵੀ ਤੂੰ ਸਾਨੂੰ ਆਹ ਖਵਾ, ਨਸ਼ੇ ਪੱਤੇ ਵਾਲੀ ਚੀਜ਼ਾਂ। ਕਹਿੰਦੇ ਸਾਨੂੰ ਕੋਈ ਮੰਗ ਨਹੀਂ, ਜੋ ਤੁਸੀਂ ਸਾਨੂੰ ਕਹਿੰਦੇ ਦਾਲ ਫੁਲਕਾ ਪ੍ਰਸ਼ਾਦਾ ਵੀ ਛਕਾ ਦਿਓਗੇ ਨਾ, ਅਸੀਂ ਉਹ ਵੀ ਖੁਸ਼ੀ-ਖੁਸ਼ੀ ਛਕ ਕੇ ਤੁਹਾਡੀ ਧੀ ਬੱਚੀ ਨੂੰ ਲੈ ਆਵਾਂਗੇ, ਸਾਨੂੰ ਨਹੀਂ ਲੋੜ ਕਹਿੰਦੇ ਨਸ਼ੇ ਪੱਤੇ ਵਾਲੀਆਂ ਚੀਜ਼ਾਂ ਦੀ, ਮੀਟ ਸ਼ਰਾਬ ਦੀ, ਇਹਨਾਂ ਚੀਜ਼ਾਂ ਦੀ। ਗੁਰੂ ਦੀ ਕਿਰਪਾ ਹੋ ਗਈ, ਉਹ ਸਿੱਖ ਬੈਠਾ ਉੱਥੇ ਗਦਗਦ ਹੋ ਗਿਆ, ਉਹਦੀਆਂ ਅੱਖਾਂ 'ਚੋਂ ਪਾਣੀ ਵਹਿ ਤੁਰਿਆ। ਕਹਿੰਦੇ ਤੁਸੀਂ ਰੋ ਕਿਉਂ ਰਹੇ ਹੋ, ਅਸੀਂ ਤੇ ਤੁਹਾਡੀ ਸਾਰੀ ਗੱਲ ਮੰਨ ਲਈ। ਕਹਿੰਦਾ ਮੈਂ ਰੋ ਰਿਹਾ ਆਪਣੇ ਆਪ ਤੇ ਕਿ ਮੈਂ ਦੁਨੀਆ ਤੇ ਭਰੋਸਾ ਕੀਤਾ, ਫਲਾਣੇ ਨੂੰ ਲਿਆਂਦਾ, ਕਿਸੇ ਨੂੰ ਲਿਆਂਦਾ, ਪੰਚਾਇਤ 'ਚ ਗਿਆ, ਇੱਧਰ ਗਿਆ, ਉੱਧਰ ਗਿਆ, ਰਿਸ਼ਤੇਦਾਰਾਂ ਕੋਲ ਗਿਆ। ਮੈਨੂੰ ਦੁੱਖ ਹੈ ਇਸ ਗੱਲ ਦਾ ਕਿ ਮੈਨੂੰ ਸਭ ਤੋਂ ਪਹਿਲਾਂ ਆਪਣੇ ਗੁਰੂ ਕੋਲ ਜਾਣਾ ਚਾਹੀਦਾ ਸੀ। ਜਦੋਂ ਕੋਈ ਹੀਲਾ ਵਸੀਲਾ ਨਹੀਂ ਰਿਹਾ, ਮੈਂ ਫਿਰ ਗੁਰੂ ਕੋਲ ਗਿਆ ਤੇ ਮੇਰੇ ਗੁਰੂ ਨੇ ਫਿਰ ਵੀ ਮੇਰੀ ਬਾਂਹ ਫੜੀ। ਕਦੇ ਮਹਾਰਾਜ ਨੇ ਮੈਨੂੰ ਇਹ ਨਹੀਂ ਚਿਤਾਰਿਆ ਜਾਂ ਇਹ ਨਹੀਂ ਆਉਣ ਦਿੱਤਾ ਵੀ ਤੂੰ ਪਹਿਲਾਂ ਤੇ ਮੈਨੂੰ ਲਗਿਆ ਨਹੀਂ, ਹੁਣ ਕਿਉਂ ਲਿਜਾ ਰਿਹਾ।
ਅਸੀਂ ਕਿਸੇ ਦੁਨਿਆਵੀ ਬੰਦੇ ਦੀ ਗੱਲ ਕਰੀਏ ਨਾ, ਕਿਸੇ ਮਸਲਾ ਹੋ ਜਾਏ, ਅਸੀਂ ਇੱਕ ਬੰਦੇ ਨੂੰ ਲਿਜਾਈਏ, ਉੱਤੋਂ ਗੱਲ ਨਾ ਬਣੇ, ਦੂਜੇ ਨੂੰ ਲਿਜਾਈਏ, ਤੀਜੇ ਨੂੰ ਲਿਜਾਈਏ, ਫਿਰ ਵੱਡੇ ਤੱਕ ਜਾਈਏ, ਉਹ ਅਗਲਾ ਸੁਣਾਏਗਾ ਵੀ ਤੂੰ ਪਹਿਲਾਂ ਕਿਉਂ ਨਹੀਂ ਆਇਆ ਮੇਰੇ ਤੇ, ਹੁਣ ਉਹਨੂੰ ਹੀ ਲੈ ਜਾ ਜਿਹਨੂੰ ਪਹਿਲਾਂ ਲੈ ਕੇ ਗਿਆ ਸੀ, ਉਹਦੇ ਕੋਲ ਹੀ ਜਾ ਜਿਹਦੇ ਕੋਲ ਪਹਿਲਾਂ ਜਾਂਦਾ ਸੀ। ਇਦਾਂ ਕਹਿੰਦੇ ਨੇ ਦੁਨੀਆ। ਗੁਰੂ ਨਹੀਂ ਕਹਿੰਦਾ। ਗੁਰੂ ਮਹਾਰਾਜ ਕਹਿੰਦੇ ਜੋ ਸ਼ਰਨ ਆਵੈ ਤਿਸ ਕੰਠ ਲਾਵੈ, ਇਹ ਬਿਰਧ ਸੁਆਮੀ ਛੰਦਾ। ਮਹਾਰਾਜ ਦੇ ਦਰ ਤੇ ਜਿਹੜਾ ਵੀ ਆ ਗਿਆ, ਮਹਾਰਾਜ ਕੋਈ ਉਹਦਾ ਗਿਲਾ ਸ਼ਿਕਵਾ ਮਾੜਾ ਚੰਗਾ ਕੁਛ ਨਹੀਂ ਚਿਤਾਰਦੇ। ਮਹਾਰਾਜ ਕਹਿੰਦੇ ਆ ਜਾ ਭਈ ਆ ਜਾ, ਜਿਹੜਾ ਵੀ ਆਇਆ। ਤੇ ਸਾਧ ਸੰਗਤ ਜੀ ਉਹਦੇ ਕਾਰਜ ਰਾਸ ਹੋਏ, ਧੀ ਧਿਆਣੀ ਦਾ ਸੋਹਣਾ ਵਿਆਹ ਹੋਇਆ, ਸਾਰਾ ਕੁਝ ਚੰਗਾ ਹੋਇਆ। ਅਵਸਥਾ ਜਦੋਂ ਬਣਦੀ ਹੈ, ਜਦੋਂ ਸਾਡਾ ਮਨ ਟਿਕਦਾ ਹੈ ਗੁਰੂ ਦੀ ਬਾਣੀ ਵਿੱਚ, ਜਦੋਂ ਸਾਡਾ ਮਨ ਜੁੜਦਾ, ਅਸਲ ਤੇ ਇਹ ਤੁਰੀਆ ਅਵਸਥਾ ਦਾ ਜੋ ਸ਼ਬਦ ਵੀ ਅਸੀਂ ਵਿਚਾਰ ਰਹੇ ਹਾਂ ਨਾ, ਇਹ ਤੁਰੀਆ ਅਵਸਥਾ ਵੀ ਬਣਦੀ ਹੈ, ਇਹ ਗੁਰੂ ਤੋਂ ਹੀ ਬਣਨੀ ਹੈ, ਗੁਰੂ ਤੋਂ ਹੀ। ਹੁਣ ਸੋਚਣ ਵਾਲੀ ਗੱਲ ਹੈ, ਮਹਾਰਾਜ ਨੇ ਕਿਵੇਂ ਤਿੰਨ ਅਵਸਥਾਵਾਂ ਦੁਨੀਆ ਨੇ ਬਣਾਈਆਂ ਨੇ। ਜਦੋਂ ਜਾਗਦੇ ਹੁੰਨੇ ਆ ਉਦੋਂ ਵਿਚਾਰਾਂ ਵੀ ਨੇ। ਹੁਣ ਜਾਗਦੇ ਆ ਤਾਂ ਦੇਖੋ ਆਪਾਂ ਟਾਈਮ ਵੱਲ ਵੀ ਦੇਖਦੇ ਹਾਂ ਬਾਰ-ਬਾਰ, ਘੜੀ ਵੱਲ ਵੀ ਕਿੰਨਾ ਟਾਈਮ ਹੋ ਗਿਆ, ਕਿੰਨਾ ਰਹਿ ਗਿਆ, ਸਾਰਾ ਕੁਝ, ਕੌਣ ਆ ਰਿਹਾ ਕੌਣ ਜਾ ਰਿਹਾ। ਸੁਸਤੀ ਅਵਸਥਾ ਸੌਂ ਗਏ ਉਦੋਂ ਕੋਈ ਵਿਚਾਰ ਹੀ ਨਹੀਂ, ਸੁੱਤੇ ਪਿਆ ਸਮੇਂ ਦਾ ਨਹੀਂ ਪਤਾ ਲੱਗ ਰਿਹਾ ਕਿੰਨੇ ਵੱਜੇ ਕਿੰਨੇ ਨਹੀਂ, ਕੌਣ ਆਇਆ ਕੌਣ ਗਿਆ, ਕੋਈ ਵਿਚਾਰ ਨਹੀਂ। ਪਰ ਇੱਥੇ ਇਸ ਅਵਸਥਾ ਦਾ ਇਹ ਨੁਕਸਾਨ ਹੈ ਵੀ ਵਿਚਾਰਾਂ ਤੋਂ ਤੇ ਮੁਕਤੀ ਹੋ ਜਾਂਦੀ ਹੈ, ਵਿਚਾਰਾਂ ਤੋਂ ਤੇ ਮੁਕਤੀ ਹੋ ਜਾਂਦੀ ਹੈ, ਪਰ ਸਰੀਰ ਬੇਹੋਸ਼ ਹੈ, ਕੀ ਫਾਇਦਾ? ਤੁਰੀਆ ਅਵਸਥਾ ਐਸੀ ਹੈ, ਸਰੀਰ ਜਾਗਦਾ ਹੁੰਦਾ, ਮੱਤ ਜਾਗਦੀ ਹੁੰਦੀ ਹੈ, ਪਰ ਵਿਚਾਰ ਜਿਹੜੇ ਨੇ ਇੱਧਰ ਉੱਧਰ ਦੇ ਫੁਰਨੇ ਉਹ ਖਤਮ ਹੋ ਜਾਂਦੇ ਨੇ, ਉਹ ਨਹੀਂ ਹੁੰਦੇ। ਇੱਕ ਸਮੇਂ ਇੱਕੋ ਵਿਚਾਰ, ਨਿਰੰਤਰ ਉਸ ਪਰਮਾਤਮਾ ਦੇ ਵਿੱਚ ਧਿਆਨ ਜੁੜਿਆ ਰਹਿੰਦਾ। ਇਹ ਅਵਸਥਾ ਹੈ ਤੁਰੀਆ ਅਵਸਥਾ, ਪਰਮ ਪਦ ਦੀ ਅਵਸਥਾ, ਬ੍ਰਹਮ ਗਿਆਨ ਦੀ ਅਵਸਥਾ, ਉੱਚੀ ਆਤਮਿਕ ਅਵਸਥਾ। ਬਹੁਤ ਸਾਰੇ ਨਾਵਾਂ ਦੇ ਨਾਲ ਗੁਰੂ ਮਹਾਰਾਜ ਨੇ ਗੁਰਬਾਣੀ 'ਚ ਬਿਆਨ ਕੀਤਾ ਇਸ ਅਵਸਥਾ ਨੂੰ। ਸੋ ਇਹ ਅਵਸਥਾ ਬਣੇਗੀ ਬਾਣੀ ਪੜ੍ਹਨ ਨਾਲ, ਇਹ ਅਵਸਥਾ ਬਣੇਗੀ ਸਿਮਰਨ ਕਰਨ ਦੇ ਨਾਲ, ਇਹ ਅਵਸਥਾ ਬਣੇਗੀ ਗੁਰੂ ਮਹਾਰਾਜ ਜੀ ਦੀ ਬਾਣੀ ਨੂੰ ਸਮਝ ਕੇ ਜੀਵਨ ਦੇ ਵਿੱਚ ਕਮਾਉਣ ਦੇ ਨਾਲ।